ਕਿਹੜੇ ਭਰਾ ਕਹਿੰਦੇ ਰਹਿੰਦੇ ਵੀ ਘੱਟ ਪੇਮੈਂਟ ਭਰ ਕੇ ਟਰੈਕਟਰ ਲੈਣਾ, ਬਾਈ ਜੀ ਪੇਮੈਂਟ ਸਾਡੇ ਕੋਲੇ ਘੱਟ ਆ, ਡਾਊਨ ਪੇਮੈਂਟ ਘੱਟ ਆ, ਰਿਕਾਰਡ ਵਗੈਰਾ ਤੁਹਾਡਾ ਬਿਲਕੁਲ ਸਹੀ ਚਾਹੀਦਾ। ਸਿਰਫ ਤੁਸੀਂ ਸਿਰਫ ਪੰਜਾਹ ਹਜ਼ਾਰ ਰੁਪਈਆ ਲਿਆਓ, ਪੰਜਾਹ ਹਜ਼ਾਰ ਰੁਪਈਆ ਲਿਆਓ, ਬਾਕੀ ਕਿਹੜਾ ਲੋਨ ਖਰਚਾ ਹੈਗਾ ਬੀਮਾ ਤੇ ਕਾਪੀ ਦੇ ਅਲੱਗ ਲੱਗਣਗੇ। ਪੰਜਾਹ ਹਜ਼ਾਰ ਰੁਪਈਆ ਲਿਆਓ ਤੇ ਆਹ ਸੱਠ ਹਾਰਸ ਪਾਵਰ ਸੱਠ ਹਾਰਸ ਪਾਵਰ ਟਰੈਕਟਰ ਆਪਣੇ ਘਰ ਦੀ ਸ਼ਾਨ ਬਣਾਓ। ਸੱਠ ਉਣੰਜਾ ਸੱਠ ਉਣੰਜਾ ਪ੍ਰੀਤ ਆ ਭਰਾਵੋ, ਦੋ ਹਜ਼ਾਰ ਇੱਕੀ ਮਾਡਲ, ਇੱਕੀ ਮਾਡਲ, ਬਹੁਤ ਸਾਫ਼ ਟਰੈਕਟਰ ਆ, ਬਹੁਤ ਸਾਫ਼ ਸੁਥਰਾ ਟਰੈਕਟਰ ਆ, ਸ਼ੋਰੂਮ ਕੰਡੀਸ਼ਨ ਹੀ ਕਹਿ ਸਕਦੇ ਆ। ਸੱਠ ਉਣੰਜਾ ਸੱਠ ਹਾਰਸ ਪਾਵਰ ਟਰੈਕਟਰ ਆ। ਹੋਰ ਟਰੈਕਟਰ ਤੁਸੀਂ ਸੱਠ ਹਾਰਸ ਪਾਵਰ ਲੈਣ ਜਾਓ ਇੱਕੀ ਮਾਡਲ, ਘੱਟੋ ਘੱਟ ਤੁਹਾਨੂੰ ਸਾਢੇ ਸੱਤ ਲੱਖ ਰੁਪਏ ਦਾ ਮਿਲੂਗਾ ਭਰਾਵੋ। ਸਾਢੇ ਤਿੰਨ ਲੱਖ ਰੁਪਈਆ ਉਹ ਟਰੈਕਟਰ ਨਾਲੋਂ ਸਸਤਾ ਇਹ। ਜੇ ਆਪਾਂ ਹੋਰ ਕੋਈ ਟਰੈਕਟਰ ਲੈਵਾਂਗੇ, ਜੇ ਇਹਦੇ ਮੁਕਾਬਲੇ ਸੱਠ ਹਾਰਸ ਪਾਵਰ ਆਪਾਂ ਟਰੈਕਟਰ ਲੈਵਾਂਗੇ ਇੱਕੀ ਮਾਡਲ, ਮਤਲਬ ਸਾਢੇ ਛੇ ਸੱਤ ਲੱਖ ਰੁਪਏ ਤੋਂ ਘੱਟ ਨਹੀਂ ਮਿਲਦਾ ਹੈਗਾ। ਜੇਕਰ ਤੁਸੀਂ ਤੁਹਾਡੇ ਕੋਲ ਪੇਮੈਂਟ ਘੱਟ ਆ, ਰਿਕਾਰਡ ਤੁਹਾਡਾ ਬਿਲਕੁਲ ਸਹੀ ਚਾਹੀਦਾ ਭਰਾਵੋ, ਘੱਟੋ ਘੱਟ ਤੁਹਾਡੇ ਕੋਲ ਐ ਮਤਲਬ ਤਿੰਨ ਕਿੱਲੇ ਜ਼ਮੀਨ ਵੀ ਚਾਹੀਦੀ ਆ। ਤਿੰਨ ਕਿੱਲੇ ਜ਼ਮੀਨ ਹੈਗੀ ਆ ਤਾਂ ਕਈ ਵਾਰ ਅਗਲਾ ਕਹਿੰਦਾ ਯਾਰ ਪੰਜਾਹ ਸੱਠ ਸੱਤਰ ਹਜ਼ਾਰ ਰੁਪਈਆ ਘਰੇ ਪਿਆ ਗਾ, ਵੀ ਬਾਕੀ ਆਪਾਂ ਕਿਸ਼ਤਾਂ 'ਚ ਭਰੀ ਚੱਲਾਂਗੇ, ਤਾਂ ਘੱਟ ਮੁੱਲ ਦਾ ਟਰੈਕਟਰ ਆ। ਜੇਕਰ ਤੁਸੀਂ ਪ੍ਰੀਤ ਸੱਠ ਉਣੰਜਾ ਸੱਠ ਉਣੰਜਾ ਟਰੈਕਟਰ ਖਰੀਦਣਾਗਾ ਤਾਂ ਸਿਰਫ ਪੰਜਾਹ ਹਜ਼ਾਰ ਰੁਪਈਆ ਲਿਆਓ ਤੇ ਉੱਤੇ ਐ ਮੰਨ ਲਓ ਵੀ ਇੱਕ ਬੀਮਾ ਐਕਸਟਰਾ ਹੋਊਗਾ ਦਸ ਗਿਆਰਾਂ ਹਜ਼ਾਰ ਦਾ ਤੇ ਅੱਠ ਨੌ ਹਜ਼ਾਰ ਰੁਪਈਆ ਕਾਪੀ ਦੇ ਲੱਗੂ, ਵੀਹ ਕੁ ਹਜ਼ਾਰ ਰੁਪਈਆ ਉਹ ਅੱਡ, ਟੋਟਲ ਸੱਤਰ ਕੁ ਹਜ਼ਾਰ ਰੁਪਈਆ ਲਿਆਓ ਤੇ ਇਹ ਟਰੈਕਟਰ ਆਪਣੇ ਘਰੇ ਤੁਸੀਂ ਲਿਜਾ ਸਕਦੇ ਹੋ। ਸੱਠ ਹਾਰਸ ਪਾਵਰ ਸੱਠ ਉਣੰਜਾ ਪ੍ਰੀਤ ਆ, ਦੋ ਹਜ਼ਾਰ ਇੱਕੀ ਮਾਡਲ। ਇਹਦਾ ਰੇਟ ਹੈਗਾ ਕਿਹੜਾ, ਰੇਟ ਵੀ ਵਾਜਬ ਰੇਟ ਹੀ ਰੱਖਿਆ ਹੋਇਆ। ਰੇਟ ਹੈਗਾ ਇਹਦਾ ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ, ਚਾਰ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਆ ਵੀਰੋ ਇਹਦਾ। ਜੇ ਤੁਸੀਂ ਇਹ ਟਰੈਕਟਰ ਖਰੀਦਣਾਗਾ ਸਿਰਫ ਨੋਟ ਕਰ ਲਓ, ਕਈ ਵਾਰ ਬਾਈ ਫੋਨ ਕਰੀ ਜਾਂਦੇ ਵੀ ਇਹਦੇ ਪੰਜਾਹ ਭਰਾ ਕੇ ਦੇ ਦੋਗੇ, ਸਿਰਫ ਸੱਠ ਉਣੰਜਾ ਪ੍ਰੀਤ ਹੀ ਤੁਹਾਨੂੰ ਪੰਜਾਹ ਹਜ਼ਾਰ ਰੁਪਈਆ ਭਰਾ ਕੇ ਮਿਲੂਗਾ। ਜੇ ਤੁਸੀਂ ਆਹ ਟਰੈਕਟਰ ਖਰੀਦਣੇ ਆ ਤਾਂ ਇਹਨਾਂ ਦਾ ਦੋ ਲੱਖ ਰੁਪਈਆ, ਇਹਦਾ ਦੋ ਲੱਖ ਰੁਪਈਆ ਭਰਨਾ ਪਊਗਾ। ਸੱਠ ਸੱਠ ਪਚਵੰਜਾ ਅੱਗੇ ਹੈਗਾ, ਸੱਠ ਪਚਵੰਜਾ ਬਹੁਤ ਸਾਫ ਸੁਥਰਾ ਟਰੈਕਟਰ, ਦੋ ਹਜ਼ਾਰ ਸਤਾਰਾਂ ਮਾਡਲ, ਨਾਲ ਦੇ ਟਾਇਰ ਟੂਰ, ਗਿਆਰਾਂ ਬਾਰਾਂ ਸੌ ਘੰਟਾ ਚੱਲਿਆ ਹੋਇਆ, ਜੈਲਦਾਰਾਂ ਦਾ ਟਰੈਕਟਰ ਆ। ਜੇ ਤੁਸੀਂ ਇਹ ਟਰੈਕਟਰ ਲੈਣਾਗਾ, ਇਹ ਟਰੈਕਟਰ ਦਾ ਤੁਹਾਨੂੰ ਡੇਢ ਦੋ ਲੱਖ ਰੁਪਈਆ ਇਹਦਾ ਵੀ ਭਰਨਾ ਪਊਗਾ, ਘੱਟੋ ਘੱਟ ਡੇਢ ਲੱਖ ਰੁਪਈਆ ਤੇ ਵੱਧ ਤੋਂ ਵੱਧ ਦੋ ਲੱਖ ਰੁਪਈਆ ਇਹਦਾ ਵੀ ਭਰਨਾ ਪਊਗਾ। ਇਹਦਾ ਰੇਟ ਹੈਗਾ, ਅੱਜ ਤੁਹਾਨੂੰ ਦੋ ਟਰੈਕਟਰਾਂ ਦੀ ਰੇਟ ਦੱਸਾਂਗੇ। ਉਹ ਤਾਂ ਆਪਣੇ ਕੋਲੇ ਬਹੁਤ ਟਰੈਕਟਰ ਲੱਗੇ ਰਹਿੰਦੇ ਆ। ਅੱਜ ਇੱਥੋਂ ਦੋ ਸਵਰਾਜ ਵਿਕ ਕੇ ਚੱਲ ਗਏ। ਆਹ ਦੋ ਹਜ਼ਾਰ ਬਾਈ ਮਾਡਲ ਸਵਰਾਜ ਆ, ਤੇ ਅੱਗੇ ਖੜ੍ਹਾ ਗਾ, ਆਹਾ ਖੜ੍ਹਾ ਗਾ ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਬਾਰਾਂ ਮਾਡਲ। ਅੱਗੇ ਖੜ੍ਹਿਆ ਦੋ ਵੱਡੇ ਝੋਟੇ ਟਰੈਕਟਰ, ਝੋਟੇ C R D I C R D I engine 'ਚ ਖੜ੍ਹੇ ਆ, ਵੱਡੇ ਟਰੈਕਟਰ ਖੜ੍ਹੇ ਆ। ਜੇਕਰ ਤੁਸੀਂ ਇਹ ਟਰੈਕਟਰ ਖਰੀਦਣਾ ਗਾ ਤਾਂ ਇਹੋ ਜਿਹੇ ਆਪਣੇ ਕੋਲ ਦੋ ਟਰੈਕਟਰ ਖੜ੍ਹੇ ਆ। ਜੇ ਇਹਨਾਂ ਦੇ ਰੇਟ ਦੀ ਤੁਹਾਨੂੰ ਜਾਣਕਾਰੀ ਚਾਹੀਦੀ ਹੋਵੇ, ਇਹਨਾਂ ਦੇ ਰੇਟ ਵੀ ਤੁਸੀਂ ਕਮੈਂਟ ਕਰਕੇ ਕਮੈਂਟ ਬਾਕਸ 'ਚ ਇਹਨਾਂ ਦੇ ਰੇਟ ਵੀ ਪਤਾ ਕਰ ਸਕਦੇ ਹੋ। ਹਰੇਕ ਹੀ ਟਰੈਕਟਰ ਖੜ੍ਹਾ ਗਾ ਆਪਾਂ ਨੂੰ, ਤੁਹਾਨੂੰ ਰੋਜ਼ ਹੀ ਵੀਡੀਓ ਪਾਇਆ ਕਰਾਂਗੇ। ਪੇਜ ਨੂੰ ਫੋਲੋ ਕਰ ਲਓ, ਇਹ ਵੀਡੀਓ ਆਪਣੇ ਯਾਰ ਦੋਸਤ ਰਿਸ਼ਤੇਦਾਰਾਂ ਕੋਲੇ ਮਿੱਤਰਾਂ ਕੋਲੇ ਪਹੁੰਚਦੀ ਕਰ ਦਿਓ, ਜਿਨ੍ਹਾਂ ਨੇ ਵੱਡੇ ਵੱਡੇ ਟਰੈਕਟਰ ਖਰੀਦਣੇ ਆ, ਆਸਾਨ ਕਿਸ਼ਤਾਂ 'ਤੇ ਟਰੈਕਟਰ ਖਰੀਦਣੇ ਆ। WARRIACH TRACTORS ਨਾਲ ਤੁਸੀਂ ਸੰਪਰਕ ਕਰ ਲਿਓ ਦਿੱਤੇ ਹੋਏ ਨੰਬਰਾਂ 'ਤੇ, ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ, ਇੱਧਰ ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ, ਛਿਆਨਵੇਂ ਚਾਰ ਸੌ ਛਿਆਹਠ ਤੀਹ ਨੌ ਸੌ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ। ਕਾਫੀ ਨੰਬਰ ਤੁਹਾਨੂੰ ਹੋਰ ਵੀ ਆਪਣੇ ਇਹਨਾਂ ਦੇ ਨੰਬਰਾਂ 'ਤੇ ਸੰਪਰਕ ਕਰਕੇ। ਇਹ ਇਹਦਾ ਰੇਟ ਹੈਗਾ ਹੁਣ ਸੱਠ ਪਚਵੰਜਾ ਤੁਹਾਨੂੰ ਰੇਟ ਦੱਸ ਰਹੇ ਆ। ਇਹਦਾ ਰੇਟ ਹੈਗਾ ਪੰਜ ਲੱਖ ਤੇ ਅਠਾਨਵੇਂ ਹਜ਼ਾਰ, ਪੰਜ ਲੱਖ ਅਠਾਨਵੇਂ ਹਜ਼ਾਰ ਰੁਪਈਆ ਰੇਟ ਆ। ਜਮਾਂ ਨਵਾਂ ਟਰੈਕਟਰ ਆ। ਕਿਸੇ ਸੱਜਣ ਨੇ ਇਹ ਟਰੈਕਟਰ ਲੈਣਾ ਜਾਂ ਤੁਹਾਡੇ ਰਿਸ਼ਤੇਦਾਰ ਨੇ ਕਈ ਵਾਰ ਲੈਣਾ ਹੁੰਦਾ ਜਾਂ ਯਾਰ ਦੋਸਤ ਨੇ ਟਰੈਕਟਰ ਖਰੀਦਣਾ ਹੁੰਦਾ, ਤਾਂ ਉਹਦੇ ਕੋਲ ਇਹ ਵੀਡੀਓ ਪਹੁੰਚਦੀ ਕਰ ਦਿਓ, ਉਹ ਇਹ ਟਰੈਕਟਰ ਖਰੀਦ ਕੇ ਲਿਜਾ ਸਕੂਗਾ। WARRIACH TRACTORS ਨਾਲ ਸੰਪਰਕ ਕਰ ਲਿਓ। ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਇਹ ਟਰੈਕਟਰ ਲੱਗੇ ਹੋਏ ਖੜ੍ਹੇ ਆ, ਜਲਦ ਸੰਪਰਕ ਕਰ ਲਿਓ। ਆਹ ਦੋ ਟਰੈਕਟਰ ਕਿਸੇ ਜਾਂ ਤੁਹਾਡਾ ਰਿਸ਼ਤੇਦਾਰ ਨਵਾਂ ਟਰੈਕਟਰ ਲੈਣ ਨੂੰ ਫਿਰਦਾ ਹੋਊਗਾ, ਉਹਦੀ ਦੋ ਲੱਖ ਰੁਪਈਏ ਦੀ ਬਚਤ ਆ। ਦੋ ਲੱਖ ਰੁਪਈਏ ਦੀ ਬਚਤ ਕਰਕੇ ਇਹ ਟਰੈਕਟਰ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ। ਭਰਾਵੋ, ਜਰੂਰ ਵੀਡੀਓ ਨੂੰ ਅੱਗੇ ਸਾਂਝਾ, ਸ਼ੇਅਰ, ਲਾਇਕ, ਕਮੈਂਟ ਜਰੂਰ ਕਰਿਓ। ਧੰਨਵਾਦ।